ਅਸੀਂ ਉਹਨਾਂ ਚੋਂ ਨਹੀਂ ਹੈਗੇ ਜਿਹੜੇ ਆਪਣੇ ਨਾਲ ਦੇ ਸਾਥੀਆਂ ਨੂੰ ਫਸਾ ਕੇ ਤੇ ਭੱਜ ਜਾਣਗੇ। ਉਹ ਵੀ ਇਹ ਵੀ ਵਰਲਡ ਰਿਕਾਰਡ ਬਣਿਆ ਹੋਊ ਬਾਈ, ਪਹਿਲੀ ਵਾਰ ਜ਼ਿੰਦਗੀ 'ਚ ਵਰਲਡ ਰਿਕਾਰਡ ਕਿ ਰੇੜੇ ਤੇ ਮੋਟਰਸਾਈਕਲ ਚੜਾ ਕੇ ਕੋਈ ਭੱਜਿਆ। ਵਰਲਡ ਰਿਕਾਰਡ, ਵਰਲਡ ਰਿਕਾਰਡ ਬਾਈ। ਮੈਂ ਉਹੀ ਤਾਂ ਕਹਿੰਦਾ ਬਾਈ, ਦੇਖੋ ਤੁਸੀਂ, ਇਹ ਵੀ ਵਰਲਡ ਰਿਕਾਰਡ ਬਣਾਤਾ ਉਸ ਬੰਦੇ ਨੇ। ਉਹ ਵੀ ਕੋਈ ਕੋਈ ਬਣਾ ਸਕਦਾ ਵਾ ਵਰਲਡ ਰਿਕਾਰਡ, ਉਹ ਵੀ ਕੋਈ ਕੋਈ ਵਰਲਡ ਰਿਕਾਰਡ ਬਣਾ ਸਕਦਾ ਕਿ ਰੇੜੇ ਤੇ ਮੋਟਰਸਾਈਕਲ ਚੜਾ ਕੇ ਬੰਦਾ ਭੱਜਿਆ। ਉਹ ਤੁਹਾਡੀ ਕਿੰਨਾ ਸਮਝਦਾਰ ਤੇ ਕਿੰਨਾ ਹੁਸ਼ਿਆਰ ਹੋਊਗਾ ਬੰਦਾ, ਤੁਸੀਂ ਸਮਝੋ। ਰੇੜੇ ਤੇ ਪਹਿਲਾਂ ਮੋਟਰਸਾਈਕਲ ਚੜਾਇਆ, ਫਿਰ ਐਨਕ ਲਾ ਕੇ ਨਾਲ ਬੈਠਾ, ਦੂਜੇ ਪਾਸੇ ਦੂਜਾ ਬੈਠਾ, ਹੱਥ ਦੇ ਵਿੱਚ ਹੈਲ। ਹੈਲ ਮਤਲਬ ਮੈਂ ਕਈ ਬੰਦੇ ਨੂੰ ਦੱਸ ਦਿੰਦਾ, ਇੱਥੇ ਕਈ ਹੈਗੇ ਨੇ, ਹੈਲ ਦਾ ਮਤਲਬ ਐਨਰਜੀ ਡਰਿੰਕ ਜਿਹੜਾ ਹੁੰਦਾ ਵਾ ਨਾ, ਹੈਲ ਦਾ ਆਉਂਦਾ ਵਾ, ਇੱਕ ਵੀਹ ਵਾਲਾ ਆਉਂਦਾ ਵਾ ਇੱਕ ਬੋਤਲ, ਇੱਕ ਆਉਂਦੀ ਪੈਂਤੀ ਰੁਪਏ ਵਾਲਾ ਕੈਨ। ਉਹ ਪੈਂਤੀ ਪਤਾ ਨਹੀਂ ਪੰਜਾਹ ਰੁਪਏ ਵਾਲਾ ਕੈਨ ਲੈ ਕੇ ਨਾਲ ਬੈਠਾ ਸੀਗਾ ਬੰਦਾ। ਭੱਜ ਭੱਜ ਕੇ ਕਹਿੰਦਾ ਮੈਂ ਥੱਕ ਗਿਆ, ਹੁਣ ਮੋਟਰਸਾਈਕਲ ਚੜਾਓ ਰੇੜੇ ਤੇ। ਇਹ ਦੇਖੋ ਤੁਸੀਂ, ਵਰਲਡ ਰਿਕਾਰਡ ਬਣਾਤਾ ਉਸ ਬੰਦੇ ਨੇ, ਰੇੜੇ ਤੇ ਮੋਟਰਸਾਈਕਲ ਚੜਾ ਕੇ ਤੇ ਬੰਦਾ ਭੱਜਦਾ ਫਿਰਦਾ ਹੋਵੇ। ਉਹ ਥੋਡੀ ਦੀ, ਮੈਂ ਕਹਿੰਦਾ ਫਿਰ ਰੇੜੇ ਦਾ ਉਹ ਹੋ ਗਿਆ, ਰੇੜੇ ਦਾ ਵੀ, ਰੇੜਾ ਵੀ ਕਹਿੰਦਾ ਹੋਊਗਾ, ਰੇੜਾ ਵੀ ਕਹਿੰਦਾ ਹੋਊਗਾ ਕਿ ਹੁਣ ਕੀ ਕਹਾਂ ਮੈਂ, ਕੌਣ ਬੈਠ ਗਿਆ ਆ ਕੇ। ਉਹ ਰੇੜਾ ਵੀ ਧੰਨ ਹੋ ਗਿਆ, ਦੇਖੋ ਤੁਸੀਂ, ਉਹ ਰੇੜਾ ਵੀ ਧੰਨ ਹੋ ਗਿਆ। ਕਹਿੰਦੇ ਰੇੜਾ ਕਹਿੰਦਾ ਮੇਰੀ ਐਡੀ ਉਹ ਬਣਾਤੀ, ਦੱਸੋ ਮੋਟਰਸਾਈਕਲ ਮੇਰੇ ਤੇ ਚੜਾ ਕੇ ਤੇ ਆਪ ਬਹਿ ਕੇ ਤੇ ਬੰਦਾ ਭੱਜ ਰਿਹਾ ਰੇੜੇ ਤੇ ਮੇਰੇ ਤੇ। ਵਾਹ, ਉਹ ਤੁਹਾਡੇ ਵਰਲਡ ਰਿਕਾਰਡ, ਵਰਲਡ ਰਿਕਾਰਡ, ਠੀਕ ਨਹੀਂ, ਵਰਲਡ ਰਿਕਾਰਡ ਭੱਜ। ਹੋਰ ਦੱਸੋ, ਐਨਰਜੀ ਡਰਿੰਕ ਹੈਲ। ਓ ਵਾਹ, ਤੁਹਾਡੇ ਸੂਰਮਿਓ, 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 ਕੀ ਤੁਸੀਂ ਲੱਗੇ ਹੋਏ ਹੋ ਯਾਰ। ਆਹ ਦੇਖ ਲਓ ਸੂਰਮੇ, ਮੈਂ ਕਹਿੰਦਾ ਸੂਰਮੇ ਦੇਖ ਲਓ ਬਾਈ, ਇਹ ਜਿਹੇ ਸੂਰਮੇ ਨੇ ਸਾਡੇ ਕੌਮ ਦੇ। ਸਾਡੇ ਲੋਕ ਵੀ ਧੰਨ ਨੇ ਯਾਰ। ਮੈਂ ਕਹਿੰਦਾ ਇਹ ਜਿਹੇ ਬੰਦੇ ਨੂੰ ਸਾਡੇ ਨੂੰ ਤੁਸੀਂ ਉਹ ਸਿਰ ਤੇ ਥੋਪੀ ਜਾਂਦੇ ਹੋ ਸਾਡੇ। ਮੈਂ ਹੁਣ ਨਾਂ ਨਹੀਂ ਲੈਣਾ, ਨਾਂ ਨਹੀਂ ਲੈਣਾ, ਆਪਣਾ ਮੂੰਹ ਨਹੀਂ ਗੰਦਾ ਕਰਨਾ ਨਾਮ ਲੈ ਕੇ। ਇਹਨਾਂ ਕਤੀੜਾਂ ਕਤੂੜਾਂ ਦਾ ਜਿਹੜੀਆਂ ਹੈਗੀਆਂ ਮੇਰੇ ਖਿਲਾਫ ਬੋਲਦੀਆਂ ਨੇ ਨਾ, ਜਿਹੜੀਆਂ ਕਤੀੜਾਂ ਮੇਰੇ ਖਿਲਾਫ ਪੋਸਟਾਂ ਪਾਉਂਦੀਆਂ ਨੇ, ਜਿਹੜੀਆਂ ਕਤੀੜਾਂ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਕਿਸੇ ਦਾ ਵੀ, ਕਿਸੇ ਦਾ ਨਾਂ ਨਹੀਂ ਲੈਣਾ ਮੈਂ ਅੱਜ ਤੋਂ ਬਾਅਦ, ਕਿਸੇ ਕਤੀੜ ਦਾ ਨਾਂ ਨਹੀਂ ਲੈਣਾ ਜਿਹੜੇ ਮੇਰੇ ਖਿਲਾਫ ਪੋਸਟਾਂ ਪਾਉਂਦੇ ਨੇ, ਜਿਹੜੇ ਕਹਿ ਰਹੇ ਨੇ ਬਾਈ ਨਾ, ਮੈਂ ਕਿਹਾ ਨਾਂ ਨਹੀਂ ਲੈਣਾ ਅੱਜ ਤੋਂ ਬਾਅਦ। ਉਹ ਸਮਝਣ, ਤੁਹਾਨੂੰ ਦੱਸਿਆ ਮੈਂ, ਸਮਝਣ ਵਾਲੇ ਜੇ ਸਮਝ ਜਾਣਗੇ ਤੇ ਜਿਹੜੇ ਹੈਗੇ ਹੀ ਗਧੇ ਨੇ ਉਹਨਾਂ ਨੂੰ ਸਮਝਾ ਕੇ ਲੈਣਾ ਵੀ ਕੀ ਆ ਬਾਈ ਆਪਾਂ। ਸਮਝਣ ਵਾਲੇ ਤਾਂ ਸਮਝ ਹੀ ਜਾਂਦੇ ਨੇ ਕਿਹਨੂੰ ਮੈਂ ਕਹਿ ਰਿਹਾ ਵਾਂ। ਜਿਹੜੇ ਹੈਗੇ ਹੀ ਗਧੇ ਨੇ ਉਹਨਾਂ ਨੂੰ ਸਮਝਾ ਕੇ ਵੀ ਕੀ ਲੈਣਾ, ਮੱਥਾ ਮਾਰ ਕੇ ਫਾਇਦਾ ਕੀ ਆ ਉਹਨਾਂ ਨੂੰ ਮੱਥਾ ਮਾਰ ਕੇ।
ਠੀਕ ਨਹੀਂ? ਮੈਂ ਉਹੀ ਤਾਂ ਕਹਿਣਾ ਵਾ, ਇੱਥੇ ਕਤੀੜਾਂ ਜਿੰਨਾ ਮਰਜ਼ੀ ਪਾਈ ਚਲੋ ਪੋਸਟਾਂ, ਪੰਜ ਲੱਖ ਨਹੀਂ ਪੰਜਾਹ ਲੱਖ ਲਿਖੋ ਬਾਈ, ਪੰਜਾਹ ਲੱਖ ਘੱਟੋ ਘੱਟ। ਸਾਲਾ ਜੇ ਪੋਸਟ ਹੀ ਪਾਉਣੀ ਆ ਮੇਰੇ ਖਿਲਾਫ ਤੁਸੀਂ ਪੰਜਾਹ ਲੱਖ ਤਾਂ ਲਿਖ ਦਿਓ, ਠੀਕ ਨਹੀਂ? ਫੇਰ ਤੁਸੀਂ ਪਾਸਟਰ ਨਾ ਲਿਖੋ, ਪਾਸਟਰ ਤੋਂ ਉੱਪਰ ਵੀ ਇੱਕ ਪੋਸਟ ਹੁੰਦੀ ਆ, ਉਹ ਪਤਾ ਕਰਕੇ ਉਹ ਲਿਖੋ, ਪਾਸਟਰ ਨਾ ਲਿਖੋ। ਪਾਸਟਰ ਤੋਂ ਉੱਪਰ ਨਾ ਇੱਕ ਪੋਸਟ ਹੁੰਦੀ ਆ, ਉਹ ਲਿਖ ਦਿਓ ਮੇਰੇ ਖਿਲਾਫ ਕਿ ਰਣਜੋਧ ਉਹ ਬਣ ਗਿਆ। ਹੋਰ ਦੱਸੋ ਬਾਈ, ਖੁਸ਼ ਰਹੋ ਤੁਸੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ ਖੁਸ਼ ਰਹੋ। ਜ਼ਿਆਦਾ ਹੋਵੇ ਨਾ ਬੰਦਾ ਕਹੇ ਕਿ ਨਾ ਜੀ ਨਾ, ਮੈਂ ਤਾਂ ਤੁਸੀਂ ਜੋ ਬਣਾਤਾ ਮੈਂ ਬਣ ਗਿਆ, ਠੀਕ ਨਹੀਂ? ਤੁਸੀਂ ਜੋ ਬਣਾਤਾ ਮੈਂ ਬਣ ਗਿਆ, ਪਰ ਮੇਰੀ ਆਈਡੀ ਆ ਜਿਹੜੀ ਜਿਹੜੀ ਮੇਰੀ ਆਇਡੈਂਟੀਟੀ ਆ, ਉਹ ਤਾਂ ਸਿੰਘ ਆ ਨਾ ਨਾਮ ਦੇ ਪਿੱਛੇ, ਉਹ ਤਾਂ ਕੋਈ ਬਦਲ ਨਹੀਂ ਨਾ ਸਕਦਾ। ਖੂਨ ਤਾਂ ਮੇਰੇ 'ਚ ਉਹੀ ਆ ਨਾ ਸਿੱਖੀ ਵਾਲਾ ਹੀ, ਉਹ ਤਾਂ ਨਹੀਂ ਕੋਈ ਰੰਗ ਚੇਂਜ ਕਰ ਸਕਦਾ, ਲਾਲ ਹੀ ਰਹਿਣਾ ਨਾ ਖੂਨ ਤਾਂ ਮੇਰਾ, ਖੂਨ ਤਾਂ ਮੇਰਾ ਲਾਲ ਹੀ ਰਹਿਣਾ ਜਿਹੜਾ ਹੈਗਾ ਵਾ ਮੇਰੇ 'ਚ ਖੂਨ। ਤੁਸੀਂ ਮੇਰਾ ਧਰਮ ਪਰਿਵਰਤਨ ਵੀ ਕਰਤਾ, ਚਲੋ ਕਰਤਾ, ਤੁਸੀਂ ਮੈਨੂੰ ਆਪਣਾ ਪਾਸਟਰ ਵੀ ਬਣਾਤਾ, ਤੁਸੀਂ ਮੈਨੂੰ ਆਪਣੇ ਉਹ ਵੀ ਕਰਤਾ ਕਿ ਪੰਜ ਲੱਖ ਪੰਜਾਹ ਲੱਖ ਉਹ ਕਰ ਦੋ, ਤੁਸੀਂ ਮੈਨੂੰ ਕਹਿਤਾ ਗੱਡੀ ਵੀ ਲੈ ਲਈ, ਮੈਂ ਕਿਹਾ ਹੈਲੀਕਾਪਟਰ ਲਿਖੋ ਯਾਰ। ਮੈਂ ਸਾਡੀ ਅੱਜ ਸਾਹਨੇ ਵਾਲਿਆਂ ਨਾਲ ਗੱਲ ਕਰਕੇ ਆਇਆ ਸਗੋਂ ਸਵੇਰੇ, ਉਹ ਕਹਿੰਦੇ ਕੀ ਗੱਲ ਹੋ ਗਈ ਬਾਈ ਜੀ? ਮੈਂ ਕਿਹਾ ਮੈਂ ਦੋਰਾਹੇ ਤੋਂ ਆਇਆ ਬਾਈ, ਮੈਨੂੰ ਮੇਰਾ ਹੈਲੀਕਾਪਟਰ ਇੱਥੇ ਉਤਰਿਆ ਕਰਨਾ, ਮੈਨੂੰ ਜਗ੍ਹਾ ਜੁਗਾ ਦੋ, ਕਿਉਂਕਿ ਦੋਰਾਹੇ ਸਾਡੇ ਜਗ੍ਹਾ ਨਹੀਂ, ਮੈਨੂੰ ਜਗ੍ਹਾ ਦੋ ਯਾਰ ਇੱਥੇ, ਕਿਉਂਕਿ ਇਹ ਘਰ ਸਾਡਾ ਛੋਟਾ, ਉਹ ਤੇ ਹੈਲੀਪੈਡ ਬਣਨਾ ਨਹੀਂ ਹੈਗਾ ਹੈਲੀਕਾਪਟਰ ਲਈ। ਕਹਿੰਦਾ ਬਾਈ ਜੀ ਕੋਈ ਗੱਲ ਨਹੀਂ, ਦੋ ਦਿਨ ਦਾ ਟਾਈਮ ਤੋਂ ਤੁਹਾਨੂੰ ਜਗ੍ਹਾ ਦੇ ਦਿੰਦੇ ਆ, ਹੈਲੀਕਾਪਟਰ ਇੱਥੇ ਲਾ ਲਿਆ ਕਰੋ ਕਹਿੰਦੇ। ਹੋਰ ਦੱਸੋ ਬਾਈ, ਬੋਲੋ ਭਾਈ। ਹੁਣ ਜੇ ਕਿਸੇ ਨੇ ਕੋਈ ਲਿਖਣਾ, ਕੋਈ ਗਲਤ ਗਾਲ ਕੱਢਣੀ, ਉਹ ਵੀ ਕੱਢ ਲਾ ਭਰਾਵਾ। ਜਿਹੜਾ ਲਿਖ ਰਿਹਾ ਸੀ ਮੈਨੂੰ ਕਿ ਆਹ ਤੇਰੀ ਮੈਂ ਘਰ ਵਾਲੀ ਦੀ ਫੋਟੋ ਪਾਤੀ ਆ ਮੈਸੇਂਜਰ ਤੇ, ਤੂੰ ਜ਼ਿਆਦਾ ਬੋਲਿਆ, ਮੈਂ ਫੇਸਬੁੱਕ ਤੇ ਪਾ ਦੂੰਗਾ। ਅੱਗੇ ਕਿਹੜਾ ਸਾਨੂੰ ਪੁੱਛ ਕੇ ਪਾਈਆਂ? ਪਾ ਦੇ ਬਾਈ, ਪਾ ਦੇ, ਪਾ ਦੇ, ਪਾ ਦੇ। ਮੈਂ ਕਹਿੰਦਾ ਇੱਕ ਛੱਡ ਸਾਰੀਆਂ ਪਾ ਦੇ ਮੇਰੀ ਘਰ ਵਾਲੀ ਦੀਆਂ, ਫਿਰ ਕੀ ਹੋ ਜਾਊਗਾ? ਫਿਰ ਮੈਨੂੰ ਦੱਸੋ ਕੀ ਹੋ ਜਾਊਗਾ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਸਾਰਾ punjab ਮੋਦੀ ਨੂੰ ਗਾਲਾਂ ਕੱਢਦਾ ਸੀ, ਕੱਢਦਾ ਸੀ ਨਾ, ਗਲਤ ਕਹਿੰਦਾ ਸੀ ਨਾ ਮੋਦੀ ਨੂੰ, ਬਣ ਗਿਆ ਨਾ ਅਗਲਾ ਪ੍ਰਾਈਮ ਮਿਨਿਸਟਰ, ਫਿਰ ਬਣ ਗਿਆ ਅਗਲਾ, ਬਣ ਗਿਆ ਨਾ। ਤੁਹਾਡੇ ਗਲਤ ਕਹਿਣ ਨਾਲ ਮੈਂ ਗਲਤ ਨਹੀਂ ਹੋ ਜਾਣਾ, ਠੀਕ ਨਹੀਂ? ਤੁਹਾਡੇ ਗਲਤ ਕਹਿਣ ਨਾਲ ਮੈਂ ਗਲਤ ਨਹੀਂ ਹੋ ਜਾਣਾ। ਹੋਰ ਸੁਣਾਓ ਬਾਈ, ਠੀਕ ਠਾਕ ਹੋ ਚਾਚਾ ਜੀ, ਕਾਇਮ ਹੋ? ਚਾਚਾ ਜੀ ਮੈਨੂੰ ਨਾ ਇੱਕ ਪੋਸਟ, ਇੱਕ ਮੈਸੇਜ ਆਇਆ ਮੈਸੇਂਜਰ ਤੇ, ਤੇ ਬਾਈ ਉਹ ਮੈਨੂੰ ਕਹਿੰਦਾ ਕਹਿੰਦਾ ਆਹ ਦੇਖ ਲੈ ਤੇਰੀ ਘਰ ਵਾਲੀ ਦੀ ਮੈਂ ਫੋਟੋ ਪਾ ਦੇਣੀ ਆ ਫੇਸਬੁੱਕ ਤੇ ਜੇ ਜ਼ਿਆਦਾ ਉਹ ਕੀਤਾ ਤੂੰ। ਮੈਂ ਕਿਹਾ ਯਾਰ ਮੈਨੂੰ ਪੁੱਛ ਕੇ ਪਾਈ ਅੱਗੇ ਤੂੰ, ਅੱਗੇ ਤਾਂ ਤੂੰ ਹੀ ਪਾਈਆਂ ਨੇ, ਹੁਣ ਵੀ ਤੂੰ ਪਾ ਰਿਹਾ, ਪਾ ਦੇ, ਹੋਰ ਪਾ ਦੇ, ਮੇਰੇ ਵੱਲੋਂ ਜਿੰਨੀਆਂ ਪਾਉਣੀਆਂ ਪਾ ਦੇ ਬਾਈ।
ਉਹ ਅਰਜਨ ਵੀਰ, ਆਪਾਂ ਪ੍ਰੂਫ ਮੰਗਣੇ ਹੀ ਨਹੀਂ ਕਿਸੇ ਤੋਂ। ਆਪਾਂ ਕਾਹਦੇ ਲਈ ਮੰਗਣੇ ਆ ਬਾਈ ਪ੍ਰੂਫ? ਆਪਾਂ ਕਾਹਦੇ ਲਈ ਮੰਗੀਏ ਪ੍ਰੂਫ ਬਾਈ? ਇਹ ਮੇਰੇ ਤੇ ਦੋ ਤਿੰਨ ਇਲਜ਼ਾਮ ਲਾਉਂਦੇ ਨੇ ਕਿ ਧਰਮ ਬਦਲ ਲਿਆ। ਮੈਂ ਕਿਹਾ ਹਾਂ, ਮੈਂ ਬਦਲ ਲਿਆ। ਖੂਨ ਤਾਂ ਮੇਰੇ ਚ ਲਾਲ ਆ ਨਾ, ਨਾਮ ਤਾਂ ਮੇਰਾ ਸਿੰਘ ਆ ਨਾ, ਚੱਲ ਬਦਲ ਲਿਆ ਧਰਮ ਮੇਰਾ। ਚਲੋ ਕਢਾਓ ਮੈਨੂੰ ਸਿੱਖੀ ਚੋਂ, ਐਸਜੀਪੀਸੀ ਜਾ ਕੇ ਲੈਟਰ ਲਿਖ ਕੇ ਨਾ ਮੈਨੂੰ ਕਢਾਓ। ਜੇ ਆਪਣੇ ਪਿਓ ਦੇ ਹੋ ਤਾਂ ਜਾ ਕੇ ਸਿੱਖੀ ਚੋਂ ਕਢਾਓ ਫਿਰ ਮੈਨੂੰ। ਚਲੋ ਜੇ ਆਪਣੇ ਪਿਓ ਦੇ ਹੈਗੇ ਹੋ ਤਾਂ ਲਿਖਣ ਨਾਲ ਕੁਛ ਨਹੀਂ ਹੋਣਾ ਤੁਹਾਡੇ। ਜੇ ਤੁਸੀਂ ਆਪਣੇ ਪਿਓ ਦੇ ਹੋ ਨਾ, ਜਿਹੜੇ ਮੈਨੂੰ ਲਿਖਦੇ ਪਏ ਹੋ, ਇੱਕ ਦੇ ਹੋ, ਇੱਕ ਦੇ ਹੋ, ਜਿਹੜੇ ਮੈਨੂੰ ਆਹ ਲਿਖਦੇ ਆ ਨਾ ਧਰਮ ਬਦਲ ਲਿਆ ਜਾਂ ਕੁਛ ਹੋਰ ਪਾਸਟਰ, ਜੇ ਆਪਣੇ ਤੁਸੀਂ ਪਿਓ ਦੇ ਹੋ ਇੱਕ ਦੇ, ਜਾ ਕੇ ਐਸਜੀਪੀਸੀ ਲੈਟਰ ਲਿਖ ਕੇ ਤੇ ਮੈਨੂੰ ਕਢਾਓ ਫਿਰ ਸਿੱਖੀ ਚੋਂ। ਕਿਉਂ ਨਹੀਂ ਕਢਾਉਂਦੇ? ਐਡੀ ਤੁਹਾਡੀ ਚੱਲਦੀ ਨਹੀਂ ਹੈਗੀ। ਜਾਂ ਤਾਂ ਉੱਥੇ ਜਾ ਕੇ ਕਢਾਓ ਨਾ ਮੈਨੂੰ, ਫਿਰ ਤਾਂ ਮੈਂ ਕਹਾਂ ਕਿ ਮੈਨੂੰ ਸਿੱਖੀ ਚੋਂ ਕੱਢਿਆ ਜੀ, ਤਾਂ ਮੈਂ ਹੋ ਗਿਆ ਆ। ਮੈਂ ਹੁਣ ਫਿਰ ਤਾਂ ਫਿਰ ਤਾਂ ਮੈਂ ਮੰਨਾਂ ਕਿ ਹਾਂ, ਮੈਂ ਬਦਲ ਲਿਆ ਧਰਮ। ਜੇ ਮੈਨੂੰ ਸਿੱਖੀ ਚੋਂ ਕੱਢਤਾ, ਉੱਥੇ ਲੈਟਰ ਦੇਤੀ ਉਹਨਾਂ ਨੇ ਐਸਜੀਪੀਸੀ ਨੇ ਕਿ ਆਹ ਚੱਕੋ ਭਾਈ, ਤੁਸੀਂ ਆਪਣਾ ਧਰਮ ਬਦਲ ਲਿਆ ਸੀ, ਤੁਸੀਂ ਇੰਟਰਵਿਊ ਕੀਤੀ ਧਰਮ ਚੇਂਜ ਕਰਨ ਦੀ, ਆਹ ਲਓ ਤੁਹਾਨੂੰ ਸਿੱਖੀ ਚੋਂ ਕੱਢਤਾ ਅਸੀਂ। ਫਿਰ ਤਾਂ ਮੈਂ ਆਪਣੇ ਆਪ ਦਾ ਕਹਿ ਵੀ ਰਣਜੋਤ ਸ਼ਰਮਾ, ਰਣਜੋਤ ਖਾਨ, ਰਣਜੋਤ ਪੀਟਰ ਪੂਟਰ ਸਭ ਕੁਝ ਰੱਖ ਲੂੰਗਾ ਫਿਰ ਮੈਂ, ਜਿਹੜਾ ਤੁਸੀਂ ਕਹੋਗੇ ਉਹੀ ਰੱਖ ਲੂੰਗਾ ਮੈਂ। ਜਦ ਤੁਹਾਡੇ ਕੋਲ ਕੁਝ ਹੈ ਹੀ ਨਹੀਂ ਕੁਛ ਦਿਖਾਉਣ ਨੂੰ, ਨਾ ਕੋਈ ਐਸਜੀਪੀਸੀ ਦੀ ਲੈਟਰ, ਨਾ ਕੁਛ ਲੈਣਾ ਨਹੀਂ ਦੇਣਾ ਨਹੀਂ, ਸਾਲੀ ਚੱਕ ਕੇ ਇੰਟਰਵਿਊ ਘੁਮਾਈ ਚੱਲੋ, ਘੁਮਾਈ ਚੱਲੋ, ਘੁਮਾਈ ਚੱਲੋ। ਜਾਂ ਤਾਂ ਹੋ ਗਿਆ ਨਾ ਮੈਂ ਕਹਿ ਕੇ ਤਾਂ ਚੇਂਜ ਕੀਤਾ ਤਾਂ ਤਾਂ ਸਾਲਾ ਕਹੋ ਕਤੀੜੋ। ਹੁਣ ਤੁਹਾਨੂੰ ਕਤੀੜਾਂ ਨੂੰ ਕੀ ਕਹੀਏ? ਤੇ ਤੁਸੀਂ ਜਿਹਨੂੰ ਮੰਨੀ ਫਿਰਦੇ ਹੋ ਆਪਣਾ ਹੀਰੋ, ਉਹ ਦੇਖ ਲਾ ਫਿਰ। ਅਸੀਂ ਸੰਵਿਧਾਨ ਨੂੰ ਨਹੀਂ ਕਹਿੰਦੇ ਮੰਨਦੇ, ਫੇਰ ਭਾਰਤ ਮਾਤਾ ਦੀ ਜੈ ਬੋਲਣ ਲੱਗ ਗਏ। ਲਵਾਤਾ ਨਾ ਅਗਲਿਆਂ ਨੇ, ਬਗਾਨਿਆਂ ਨੇ ਬੁਲਾਉਣ। ਦੱਸੋ, ਜਿਹੜੇ ਕਹਿੰਦੇ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਬਗਾਨਿਆਂ ਨੇ ਲਾਤੇ ਨਾ ਭਾਰਤ ਮਾਤਾ ਦੀ ਜੈ ਕਹਿਣ। ਦੱਸੋ, ਜਿਹੜਾ ਕਹਿੰਦਾ ਸੀਗਾ ਆਪਣੇ, ਜਿਹੜਾ ਘਰੇ ਬਹਿ ਕੇ ਥਾਪੀਆਂ ਮਾਰਦਾ ਸੀ ਪੱਟਾਂ ਤੇ, ਅਗਲੇ ਨੇ ਚੁਟਕੀ ਵਜਾਉਣ ਜੋਗਾ ਨਹੀਂ ਛੱਡਿਆ। ਮੈਨੂੰ ਦੱਸ ਦਿਓ ਜੇ ਅਗਲੇ ਨੇ ਚੁਟਕੀਆਂ ਵਜਾਉਣ ਜੋਗਾ ਛੱਡਿਆ ਤਾਂ ਦੱਸ ਦਿਓ ਮੈਨੂੰ, ਦੱਸ ਦਿਓ ਜੇ ਅਗਲੇ ਨੇ ਚੁਟਕੀਆਂ ਵਜਾਉਣ ਜੋਗਾ ਛੱਡਿਆ ਤਾਂ ਤਾਂ ਦੱਸ ਦਿਓ। ਜਿਹੜੇ ਕਹਿੰਦੇ ਸੀ ਅਸੀਂ ਆਪਣੇ ਪਾਸਪੋਰਟ ਨੂੰ, ਪਾਸਪੋਰਟ ਸਿਰਫ ਇੱਕ ਆਪਣੇ ਟਰੈਵਲ ਡਾਕੂਮੈਂਟ ਆ, ਠੀਕ ਨਹੀਂ, ਤੇ ਸਿਰ ਦੇਣ ਦੀ ਲੋੜ, ਉਹਨਾਂ ਨੇ ਸਿਰ ਕਿੱਥੇ ਫਸਾਏ ਹੋਏ ਨੇ ਹੁਣ ਦੱਸ ਵੀ ਦਿਓ, ਇਹ ਵੀ ਤਾਂ ਦੱਸ ਦਿਓ। ਪਹਿਲਾਂ ਨਾ ਜਦੋਂ ਤੁਸੀਂ ਜਿਹੜੇ ਵੀ ਆ ਬੰਦੇ ਲਾਈਵ ਸਟਾਰਟ ਮਾਤਾ ਦੀ ਜੈ, ਫੇਰ ਬੋਲਿਆ ਕਰੋ ਅੱਗੇ ਜੋ ਕਹਿਣਾ ਹੁੰਦਾ ਵਾ। ਜਿਹੜਾ ਲਾਈਵ ਪਾਉਣਾ ਹੁੰਦਾ ਨਾ, ਪਹਿਲਾਂ ਭਾਰਤ ਮਾਤਾ ਦੀ ਜੈ ਕਹਿ ਕੇ, ਠੀਕ ਨਹੀਂ? ਆਓ ਬਾਈ, ਇੱਕ ਦਿੱਲੀ ਤੋਂ ਹੋਰ ਚੱਕਿਆ ਗਿਆ, ਦੱਸ ਇਹਨਾਂ ਦੇ ਪਿੱਛੇ ਲੱਗ ਕੇ ਉਹ ਵੀ ਉਹ ਵੀ ਗਿਆ ਹੁਣ। ਉਹ ਕਹਿੰਦੇ ਉਹ ਬਾਈ ਕਿਹੜੀ ਗੱਲ ਛੇੜਤੀ ਯਾਰ ਤੈਂ ਯਾਰ, ਦਿੱਲੀ ਏਅਰਪੋਰਟ ਤੋਂ ਜਿਹੜਾ ਚੱਕਿਆ ਗਿਆ ਉਹ ਬਾਈ, ਇੱਕ ਤਾਂ ਉਹਦਾ ਮੂੰਹ ਮਾ ਸੁੱਜਿਆ ਪਿਆ ਵਾ, ਉਹਦਾ ਮੇਕਅਪ ਚੰਗਾ ਕੀਤਾ ਬਗਾਨਿਆਂ ਨੇ ਹੈ, ਉਹ ਸੁੱਜੇ ਹੋਏ ਮੂੰਹ ਦੇ ਵਿੱਚ ਜਿੱਦਾਂ ਉਹਦਾ ਮੇਕਅਪ ਕੀਤਾ ਸੀ ਬਗਾਨਿਆਂ ਨੇ, ਉਹ ਉਹ ਚੱਕਿਆ ਗਿਆ। ਉਹ ਕਹਿੰਦਾ ਇੱਕ ਤਾਂ ਸਾਲੋ ਤੁਸੀਂ ਮੈਨੂੰ ਬਾਈ ਕੋਈ ਗੱਲ ਨਹੀਂ, ਮੈਂ ਕਹਿੰਦਾ ਤੀਰ ਲੈ ਲੈਂਦੇ ਇਹਨੂੰ ਉੱਠਦਾ, ਕੋਈ ਗੱਲ ਨਹੀਂ। ਮੈਂ ਤਾਂ ਹੈਰਾਨ ਆ, ਇੱਕ ਤਾਂ ਬਗਾਨਿਆਂ ਨੇ ਉਹਦੀ ਸਰਵਿਸ ਕੀਤੀ, ਉਹ ਉਹ ਅਮਰੀਕਾ ਜਾਂਦਾ ਜਾਂਦਾ ਦੱਸ ਕਿੱਥੇ ਪਹੁੰਚ ਗਿਆ, ਮੁੜ ਕੇ ਉਹ ਚੱਕ ਲਿਆ। ਉਹ ਤਾਂ ਕਹਿੰਦਾ ਹੋਊਗਾ, ਕਹਿੰਦਾ ਮੈਂ ਚੰਗਾ ਆਇਆ ਇੱਥੇ, ਮੈਂ ਤਾਂ ਫਸ ਗਿਆ, ਕਹਿੰਦਾ ਨਾ ਤਿੰਨਾਂ ਚ ਨਹੀਂ ਤੇਰਾਂ ਚ ਨਹੀਂ, ਕਹਿੰਦਾ ਮੈਂ ਤਾਂ ਬਣ ਗਿਆ ਸਪੇਅਰ, ਹੁਣ ਸਪੇਅਰ ਬਣ ਗਿਆ ਬਾਈ ਉਹ ਹੁਣ। ਹਾਂ ਜਾਣੀ ਜਿੱਥੇ ਅੱਗੇ ਪਹਿਲਾਂ ਹੋਰ ਚਾਲੀ ਪੰਤਾਲੀ, ਇੱਕ ਗਿਣਤੀ ਹੋਰ ਵੱਧ ਗਈ ਉੱਥੇ ਇਹਨਾਂ ਦੀ। ਬਾਈ ਮੈਂ ਉਹੀ ਤਾਂ ਕਹਿੰਦਾ, ਹੌਲੀ ਹੌਲੀ ਸਭ ਕੁਝ ਹੋ ਜਾਣਾ ਸੈੱਟ। ਬਾਈ ਜਿਹੜਾ ਤੁਸੀਂ ਆਹ ਲਿਖਿਆ ਨਾ ਆਪਣੇ ਚੀਨਾ ਜਿਹਾ ਨਹੀਂ, ਇਹ ਬਿਹਾਰ ਦਾ ਵਾ ਬਾਈ, ਬਿਹਾਰ ਦਾ ਵਾ ਇਹ, ਇਹ ਬਿਹਾਰ ਦਾ ਵਾ, ਇਹ ਚੀਨਾ ਜਿਹਾ ਨਹੀਂ ਹੈਗਾ, ਇਹ ਬਿਹਾਰ ਦਾ ਵਾ। ਧਿਆਨ ਨਾਲ ਦੇਖਿਓ ਕਦੇ, ਠੀਕ ਨਹੀਂ? ਮੈਂ ਤਾਂ ਹੈਰਾਨ ਆ ਬਾਈ, ਬਹੁਤ ਵਧੀਆ ਗੱਲ ਯਾਦ ਕਰਾਈ। ਮੈਂ ਤਾਂ ਕੱਲ ਵੀ ਹੱਸ ਰਿਹਾ ਸੀ, ਉਹ ਤੂੰ ਬੇਵਕੂਫਾ, ਮੈਂ ਕਿਹਾ ਅਮਰੀਕਾ ਤੋਂ ਆ ਕੇ ਤੇ ਮੁੜ ਕੇ ਪਹਿਲਾਂ ਤਾਂ ਆਪਣਾ ਮੇਕਅਪ ਕਰਾਇਆ, ਬਗਾਨਿਆਂ ਨੇ ਤੇਰਾ ਮੇਕਅਪ ਕੀਤਾ ਚੰਗਾ, ਤੈਨੂੰ ਕੁੱਟ ਸੱਟਿਆ, ਇੰਨਾ ਕੁੱਟਿਆ ਉਹ, ਪਹਿਲਾਂ ਤੇਰਾ ਮੇਕਅਪ ਕੀਤਾ, ਬਾਅਦ ਚੋਂ ਤੈਨੂੰ ਉੱਥੇ ਜਾ ਕੇ ਚੜ੍ਹਨ ਵੀ ਨਹੀਂ ਦਿੱਤਾ, ਤੇ ਹੁਣ ਕਹਿੰਦੇ ਆ ਜਾ ਪੁੱਤ ਤੇਰਾ ਦੁਬਾਰਾ ਕਰਾਂਗੇ ਮੇਕਅਪ। ਹੁਣ ਗਿਆ ਅੰਦਰ ਉਹ ਵੀ। ਹੁਣ ਆਹ ਤਾਂ ਹਾਲ ਨੇ ਨਾ ਲੋਕਾਂ ਦੇ ਬਾਈ। ਫੇਰ ਜਾਊ ਹੁਣ ਕੋਈ ਮਗਰ ਉਹਦੇ? ਦੱਸੋ ਕੌਣ ਜਾਊ ਉਹਦੇ ਮਗਰ? ਕਿਸੇ ਨੇ ਨਹੀਂ। ਅੱਗੇ ਅੰਮ੍ਰਿਤਸਰ ਬੈਠੇ ਹੀ ਨੇ, ਕੌਣ ਚਲੇ ਗਿਆ ਉਹਨਾਂ ਦੇ ਪਿੱਛੇ? ਕੌਣ ਚਲੇ ਗਿਆ ਜਿਹੜਾ ਇਹਦੇ ਪਿੱਛੇ ਜਾਊਗਾ ਕੋਈ? ਅੰਮ੍ਰਿਤਸਰ ਕਿੰਨੇ ਬੈਠੇ ਨੇ, ਕਿੰਨੇ ਕੁ ਚਲੇ ਗਏ ਉਹਦੇ ਕੋਈ ਕਿਸੇ ਕੋਈ ਕਿਸੇ ਦੇ ਮਗਰ? ਹਾਂ ਬਾਈ, ਨਵੀਆਂ ਭਰਤੀਆਂ ਹੋਣਗੀਆਂ ਉੱਥੇ, ਕੋਈ ਆਪਣੇ ਐਮਐਲਏ ਬਣੂ, ਕੋਈ ਐਮਪੀ ਬਣੂਗਾ।